ਵਾਸੀਆਂ ਨੂੰ ਔਰ ਨਜ਼ਦੀਕੀ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੈ ਜਿਹੜੀ ਡਿਜੀਟਲ ਜਿਹੜੀ ਐਕਸਰੇ ਮਸ਼ੀਨ ਪਹਿਲੀ Punjab ਵਿੱਚ ਸਾਢੇ ਛੇ ਪੋਲੀਕਲੀਨਿਕ ਖੋਲ੍ਹੇ ਹੈ, ਉਹਨਾਂ 'ਚ ਪਹਿਲੀ ਇਸ ਜ਼ਿਲ੍ਹੇ ਨੂੰ ਦਿੱਤੀ ਗਈ ਹੈ, ਜਿਹਦੇ 'ਤੇ ਤਕਰੀਬਨ ਪਚਵੰਜਾ ਲੱਖ ਰੁਪਈਆ ਖਰਚ ਆਇਆ, ਜਿਹੜੀ ਕਿ ਪਹਿਲਾਂ ਆਮ ਜਾਨਵਰਾਂ ਨੂੰ ਡਿਟੈਕਟ ਕਰਨ ਵਾਸਤੇ ਬੜਾ ਔਖਾ ਹੋ ਜਾਂਦਾ ਸੀ। ਇਹਦੇ ਆਟੋਮੈਟਿਕ ਹੈ ਸਾਰਾ ਸਿਸਟਮ ਜਿਹੜਾ ਜਿਹੜਾ ਚਾਹੇ ਛੋਟਾ ਜਾਨਵਰ ਹੋਵੇ, ਵੱਡਾ ਹੋਵੇ, ਤੇ ਅੱਗੇ ਲੈ ਆਉਣਾ, ਉਹ ਆਪੇ ਇਹਦੇ ਰਾਹੀਂ ਸਭ ਕੁਛ ਜਿਹੜਾ ਉਹਦੀ ਐਕਸਰੇ ਸਹੀ ਹੋ ਜਾਊਗਾ।
Punjab
ਮੰਤਰੀ ਜੀ, ਹੋਰ Punjab ਦੇ ਵਿੱਚ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਮਸ਼ੀਨਾਂ ਲੱਗਣਗੀਆਂ ਜਿਵੇਂ ਤੁਸੀਂ ਗੱਲ?
ਵੇਖੋ, ਪਹਿਲਾਂ ਛੇ ਜਿਹੜੇ ਅਸੀਂ ਇਹ ਪੋਲੀਕਲੀਨਿਕ ਛੇ ਜ਼ਿਲ੍ਹਿਆਂ ਵਿੱਚ ਕੀਤੇ ਆ, ਉਹਨਾਂ 'ਚ ਕਰਕੇ ਫਿਰ ਹੌਲੀ ਹੌਲੀ ਸਾਰੇ ਥਾਵਾਂ 'ਤੇ ਜਿਵੇਂ ਜਿਵੇਂ ਲੋੜ ਪੈਂਦੀ ਜਾਊ।
ਇੱਕ ਮੰਤਰੀ ਸਾਹਿਬ, ਖੇਤੀਬਾੜੀ ਨੂੰ ਲੈ ਕੇ Punjab ਦੀ ਕੋਈ ਰਿਪੋਰਟ ਆਈ ਹੈ? ਜਿਸ ਤਰ੍ਹਾਂ ਪਹਿਲਾਂ ਵੀ ਸੀਐਮ ਸਾਹਿਬ ਨੇ ਕਿਹਾ ਸੀ ਕਿ ਰਿਪੋਰਟ ਜਿਹੜੀ ਹੈ ਜਨਤਕ ਕੀਤੀ ਜਾਵੇ ਕਿ ਜੋ Punjab ਦਾ ਨੁਕਸਾਨ ਹੋਇਆ। ਐਗਜ਼ੈਕਟ ਕੋਈ ਫਿਗਰ ਤੁਹਾਡੇ ਕੋਲ ਕੋਈ ਆਈ ਹੈ ਵੀ ਇੰਨਾ ਨੁਕਸਾਨ ਹੋਇਆ?
ਅਸਲ ਵਿੱਚ ਨਾ ਜਿੰਨਾ ਜਿੰਨਾ ਕੁ ਅਨੁਮਾਨ ਲਗਾਇਆ ਜਾ ਸਕਿਆ, ਅਜੇ ਤਾਂ ਵੇਖੋ ਹਾਲਾਤ ਪਤਾ ਨਹੀਂ, ਫੇਰ ਇੱਕ ਦੋ ਤਰੀਕ ਨੂੰ ਕਹੀ ਜਾਂਦੇ। ਇਹ ਤੇਰਾਂ ਹਜ਼ਾਰ ਤੇ ਅੱਠ ਸੌ ਕਰੋੜ ਦਾ ਜਿਹੜਾ ਅਨੁਮਾਨ ਲਗਾਇਆ ਗਿਆ ਸੀ, ਉਸ ਤੋਂ ਬਾਅਦ ਹੋਰ ਹੋ ਰਿਹਾ ਸੀ, ਇਸ ਲਈ ਰਫ ਜਿਹੀ ਗੱਲ ਕੀਤੀ ਸੀ ਕਿ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਤਕਰੀਬਨ, ਜਿਹਦੇ 'ਚ ਪੰਜ ਲੱਖ ਏਕੜ ਜਿਹੜੀ ਸਾਡੀ ਫਸਲ ਤਬਾਹ ਹੋ ਗਈ ਹੈ, ਜਿਹੜੇ ਮੇਰੇ ਖਿਆਲ ਬਵੰਜਾ ਤਰਵੰਜਾ ਲੋਕਾਂ ਦੀ, ਮਨੁੱਖਾਂ ਦੀ ਮੌਤ ਹੋ ਗਈ ਹੈ, ਪੱਚੀ ਸੌ ਦੇ ਨੇੜੇ ਜਿਹੜੇ ਸਾਡੇ ਪਸ਼ੂ ਵਿਚਾਰੇ ਜਿਨ੍ਹਾਂ ਦੀ ਸ਼ਨਾਖਤ ਹੋ ਗਈ ਔਰ ਅਜੇ ਸ਼ਨਾਖਤ ਹੋਣੀ ਹੈ, ਕਿਉਂਕਿ ਕਈ ਥਾਵਾਂ 'ਤੇ ਪਾਣੀ ਖੜ੍ਹਾ, ਉੱਥੇ ਕੀ ਸੀ, ਕਿੰਨੇ ਸੀ, ਕਿਵੇਂ ਸੀ, ਘਰ ਵਾਲੇ ਮਿਲਣਗੇ ਉਸ ਤੋਂ ਬਾਅਦ। ਜਿਵੇਂ ਬਿਲਡਿੰਗਾਂ, ਪਚਾਸੀ ਸੌ ਕਿਲੋਮੀਟਰ ਸੜਕ ਡੈਮੇਜ ਹੋ ਗਈ, ਪੁਲ ਪੱਚੀ ਸੌ ਪੁਲੀਆਂ ਨਿੱਕੇ ਛੋਟੇ ਵੱਡੇ, ਸੋ ਇਸ ਤਰ੍ਹਾਂ ਕਾਫੀ ਨੁਕਸਾਨ ਜਿਹੜਾ ਵੱਡਾ। ਇੱਕ ਫਸਲਾਂ ਦਾ ਨੁਕਸਾਨ ਤਾਂ ਬਹੁਤ ਵਾਰੀ Punjab ਦੇ ਲੋਕਾਂ ਨੇ ਝੱਲਿਆ, ਇਸ ਵਾਰ ਇਹ ਉਜਾੜੇ ਦੇ ਰੂਪ ਵਿੱਚ ਹੋ ਗਿਆ। ਜੇ ਅਸੀਂ ਕਹੀਏ ਬਿਲਡਿੰਗਾਂ, ਚਾਹੇ ਉਹ ਸਰਕਾਰੀ ਬਿਲਡਿੰਗਾਂ ਸੀ, ਉਹ ਵੀ ਡੈਮੇਜ ਹੋ ਗਈਆਂ, ਸਕੂਲ, ਕਾਲਜ, ਹਸਪਤਾਲ, ਇਹ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਵਧੀਆ ਵਧੀਆ ਚੰਗੇ ਮਕਾਨ ਸੀ ਉਹ ਪਾਟ ਕੇ ਡੈਮੇਜ ਹੁੰਦੇ ਜਾਂਦੇ। ਛੋਟੇ ਜਿਹੜੇ ਲੋਕ ਸੀ, ਮਸਾਂ ਉਹਨਾਂ ਨੇ ਆਪਣੇ ਦੋ ਕਮਰਿਆਂ ਦਾ ਮਕਾਨ ਬਣਾਇਆ ਹੁੰਦਾ, ਉਹਦੇ 'ਚ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਥਾਵਾਂ 'ਤੇ ਬੇਘਰੇ ਹੋ ਗਏ।
ਇੱਕ ਮੰਤਰੀ ਸਾਹਿਬ, ਜਿਵੇਂ ਗੱਲ ਕੀਤੀ ਹੈ ਤੁਸੀਂ ਖੇਤੀਬਾੜੀ ਦੀ ਗੱਲ ਕੀਤੀ ਹੈ, ਰਸਦ ਦੀ ਗੱਲ ਕੀਤੀ ਹੈ, ਕਿਉਂਕਿ ਜ਼ਿਆਦਾਤਰ ਸੈਕਟਰ ਦੇ ਵਿੱਚ ਖੇਤੀਬਾੜੀ ਵਿਭਾਗ ਦੀ ਗੱਲ ਕੀਤੀ ਜਾਵੇ ਜਾਂ ਫਿਰ ਪਿੰਡਾਂ ਦੀ ਗੱਲ ਕੀਤੀ ਜਾਵੇ, ਪ੍ਰਵਾਸੀ ਮਜ਼ਦੂਰ ਜਿਹੜੇ ਨੇ ਕਿਤੇ ਨਾ ਕਿਤੇ ਆਪਣੀ ਲੇਬਰ ਲਾਉਣ ਵਾਸਤੇ ਆਉਂਦੇ ਨੇ। ਪ੍ਰਵਾਸੀਆਂ ਨੂੰ ਲੈ ਕੇ ਬੜਾ ਮਾਮਲਾ ਗਰਮਾਇਆ ਕਿ ਸਰਕਾਰ ਪ੍ਰਵਾਸੀਆਂ ਦੀ ਸਹਿਮਤੀ ਦੇ ਵਿੱਚ ਹੈ ਜਾਂ ਫਿਰ ਪ੍ਰਵਾਸੀ ਵਾਕਈ Punjab 'ਚ ਬਾਹਰ ਜਾਣੇ ਚਾਹੀਦੇ ਨੇ?
ਨਹੀਂ ਨਹੀਂ, ਇੱਕ ਜਿਹੜੀ ਵੇਖੋ ਇਹ ਬਹੁਤ ਦੁਖਦਾਈ ਜਿਹੀ ਗੱਲ ਹੈ ਅਤੇ ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮੰਨੋ, ਸਰਬੱਤ ਦਾ ਭਲਾ ਭਲਾ ਮੰਗਣ ਵਾਲਾ। ਮੈਂ ਕਿਸੇ ਦੇ ਨਾਲ ਦੀ ਗੱਲ ਵਿੱਚ ਬੋਲਦਾ ਹੁੰਦਾ ਵੀ ਹੈ, ਜੇ ਕੋਈ ਮਾੜਾ ਕਰਦਾ ਤਾਂ ਉਹਨੂੰ ਸਜ਼ਾ ਹਰ ਇੱਕ ਨੂੰ ਮਿਲੂਗੀ। ਜਿਹੜੀ ਅਸੀਂ ਕਵਾਂਗੇ ਵੀ ਕਿਉਂਕਿ ਕੁਛ ਕੁ ਲੋਕ ਮਾੜੇ ਹੁੰਦੇ, ਕੁਛ ਵਿਚਾਰੇ ਆਪਦੇ ਇੱਥੇ ਮਿਹਨਤ ਕਰਨ ਤੇ ਸਾਡੇ ਲਈ ਵੀ ਸਹਾਈ ਹੋਣ ਆਏ ਹੁੰਦੇ, ਤੁਸੀਂ ਵੀ ਜਾਣਦੇ ਹੋ, ਮੈਂ ਵੀ। ਕੋਈ ਇਸ ਤਰ੍ਹਾਂ ਦੇ ਵੀ ਹੁੰਦੇ, ਚੋਰ ਡਾਕੂ ਵੀ ਹੁੰਦੇ, ਉਹ 'ਚ ਸਜ਼ਾ ਉਸ ਨੂੰ ਮਿਲਦੀ ਹੈ।
ਆ ਮੰਤਰੀ ਸਾਹਿਬ, ਚਾਈਨਾ ਵਾਇਰਸ ਦਾ ਫੇਰ ਪ੍ਰਕੋਪ ਦੇਖਣ ਨੂੰ ਮਿਲ ਰਿਹਾ। ਅਗਰ ਚਾਈਨਾ ਵਾਇਰਸ ਪਟਿਆਲਾ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਵੀ ਆਇਆ ਜਾਂ ਹੋਰ।
ਮੈਂ ਮੈਂ ਇਸ ਰਿਪੋਰਟ ਹੈ ਕੋਈ ਛੇ ਹਜ਼ਾਰ ਏਕੜ ਦੀ ਉਹਦੇ 'ਤੇ ਉਹਦਾ ਹੈਗਾ ਪ੍ਰਭਾਵ। ਪਰੰਤੂ ਇਹ ਜਦੋਂ ਪਹਿਲਾਂ ਬਿਮਾਰੀ ਪੈਣ ਲੱਗੀ ਉਦੋਂ ਅਸੀਂ ਇਹਨੂੰ ਕੰਟਰੋਲ ਕਰ ਲਿਆ ਸੀ। ਜਿੱਥੇ ਜਿੱਥੇ ਕੋਈ ਥੋੜ੍ਹਾ ਜਿਹਾ ਜ਼ਿਮੀਂਦਾਰ ਭਰਾਵਾਂ ਨੇ ਸ਼ਿਕਾਇਤ ਕੀਤੀ, ਸਾਡੀਆਂ ਟੀਮਾਂ ਪਹੁੰਚੀਆਂ, ਖੇਤੀਬਾੜੀ ਯੂਨੀਵਰਸਿਟੀ ਦੀਆਂ ਵੀ। ਕੋਈ ਦਵਾਈਆਂ ਬਹੁਤੀਆਂ ਕੋਸਟਲੀ ਵੀ ਨਹੀਂ ਸੀ ਉਹ ਜਿਹੜੀਆਂ ਛਿੜਕਾਅ ਕਰਾਏ ਸੀ ਅਤੇ ਉਹਦੇ ਨਾਲ ਠੀਕ ਹੋ ਗਿਆ ਸੀ। ਪਰ ਇੱਕਾ ਦੁੱਕਾ ਕਿਤੇ ਨਾ ਕਿਤੇ ਕੋਈ ਗੱਲ ਰਹਿ ਜਾਂਦੀ ਹੈ, ਸੋ ਉਹਨੂੰ ਵੀ ਐਗਜ਼ਾਮਨ ਕਰ ਰਹੇ।
ਮੈਂ ਸਟਬਲ ਬਰਨਿੰਗ ਤੇ ਵੀ ਗੱਲ ਕਰੂੰਗਾ ਮੰਤਰੀ, ਸਟਬਲ ਬਰਨਿੰਗ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਕੇਸ ਦੇਖਣ ਤੇ ਜਾਣਗੇ, ਜਦਕਿ ਸੁਪਰੀਮ ਸੁਪਰੀਮ
ਮੁਆਵਜ਼ੇ ਮੁਆਵਜ਼ੇ।
ਵੇਖੋ, ਹਾਂ, ਮੈਂ ਵੀ ਸੁਪਰੀਮ ਕੋਰਟ ਦਾ ਸੁਣਿਆ,
ਕੋਰਟ ਵੀ ਕਾਫੀ ਦਿਖਾਈ ਦੇ ਰਿਹਾ ਜਿਵੇਂ ਜੀ ਜੀ।
ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਜਾਣਬੁੱਝ ਕੇ ਅੱਗ ਲਾਉਂਦੇ ਹਾਂ। ਰੋਜ਼ ਬਰੂਜ਼ ਦੀਵਾਲੀ ਨੂੰ ਬਹੁਤ ਕੁਛ ਹੋਣਾ, ਵੈਸੇ ਵੀ ਜਿਹੜਾ ਧੂਏ ਦਾ ਪ੍ਰਦੂਸ਼ਣ ਅਤੇ ਗੱਡੀਆਂ ਮੋਟਰਾਂ ਦਾ ਵੀ ਹੋ ਗਿਆ, ਇੰਡਸਟਰੀ ਦਾ ਵੀ ਹੋ ਗਿਆ, ਇਹ ਇੱਕ ਸੀਜ਼ਨ ਵਿੱਚ ਥੋੜ੍ਹਾ ਜਿਹਾ ਆਉਂਦਾ, ਇਸ ਨੂੰ ਨਾ ਜ਼ਿਆਦਾ ਟਾਰਗੇਟ ਕੀਤਾ ਜਾਂਦਾ। ਪਰੰਤੂ ਫਿਰ ਵੀ Punjab ਵਿੱਚ ਬਹੁਤ ਵੱਡਾ ਉਪਰਾਲਾ ਕਾਫੀ ਸਾਲਾਂ ਤੋਂ ਲੱਗੇ ਹੋਏ ਆ। ਤਿੰਨ ਕੁ ਸਾਲ ਤਾਂ, ਸਾਢੇ ਤਿੰਨ ਸਾਲ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ। ਮੈਂ ਪਹਿਲੀਆਂ ਦਾ ਵੀ ਕਹਿੰਦਾ, ਉਹਨਾਂ ਨੇ ਵੀ ਅੱਜ ਤੱਕ ਇੱਕ ਲੱਖ ਅਠਤਾਲੀ ਹਜ਼ਾਰ ਮਸ਼ੀਨਰੀ, ਜਿਹਦੇ 'ਚ happy seeder, zero till drill ਕਹਿੰਦੇ ਆ ਉਸਨੂੰ, ਇਸ ਤੋਂ ਇਲਾਵਾ ਹੁਣ ਜਿਹੜੇ ਬੇਲਰ ਵਗੈਰਾ, ਮਲਚਰ, ਇਸ ਤੋਂ ਜਿਹੜਾ ਰੋਟਾਵੇਟਰ, ਜਿਹੜੀ ਵੀ ਉਹਨੂੰ ਕੰਜ਼ੂਮ ਕਰਨ ਵਾਲੀਆਂ, ਉਹਨੂੰ ਵਰਤਣ ਵਾਸਤੇ ਉਹਦੀਆਂ ਗੱਠਾਂ ਵੱਧ ਜਾਣਗੀਆਂ, ਉਹ ਇੰਡਸਟਰੀ ਦੇ ਕੰਮ ਆ ਜੂ, ਚਾਰੇ ਦੇ ਕੰਮ ਆ ਜੂ, ਪੈਲਟ ਬਣ ਜਾਂਦੇ ਆ। ਹੌਲੀ ਹੌਲੀ ਉਹ ਇੰਡਸਟਰੀ ਵੀ ਲੱਗ ਜੂ। ਪਰ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਵਾਂ, ਅਸੀਂ ਸੱਤਰ ਪਰਸੈਂਟ ਤੋਂ ਵੱਧ ਪਿਛਲੇ ਸਾਲ ਤੱਕ ਕੰਟਰੋਲ ਕਰ ਲਿਆ। ਐਤਕੀ ਪੰਦਰਾਂ ਹਜ਼ਾਰ ਜਿਹੜੀ ਮਸ਼ੀਨਰੀ ਸੈਕਸ਼ਨ ਹੋ ਗਈ, ਬਾਰਾਂ ਹਜ਼ਾਰ ਦੇ ਨੇੜੇ ਜਿਹੜੇ ਜ਼ਿਮੀਂਦਾਰਾਂ ਨੇ ਅਤੇ ਜੋ ਸੁਸਾਇਟੀਆਂ ਨੇ, ਪੰਚਾਇਤਾਂ ਨੇ ਖਰੀਦ ਲਈ। ਸੋ ਇਹਦੇ ਨਾਲ ਮੈਂ ਤਾਂ ਸਮਝਦਾ ਹੋਰ ਅਸੀਂ ਅੱਗੇ ਵੱਧ ਜਾਂਗੇ, ਅਸੀਂ ਅੱਸੀ ਪਚਾਸੀ ਪਰਸੈਂਟ ਨੂੰ ਪਹੁੰਚ ਜਾਂਗੇ। ਇੰਨੇ ਇੰਡਸਟਰੀ ਲਈ ਵੀ ਇਹ ਬਾਇਓਗੈਸ, ਬਾਇਓਥਰਮਲ, ਹੋਰ ਕਈ ਕੁਛ ਲੱਗਣ ਲਏ, ਉਹਦੇ ਵਿੱਚ ਵੀ ਕੰਮ ਹੈ।
ਮੰਤਰੀ ਸਾਹਿਬ, ਅਸੀਂ ਕਿਸਾਨਾਂ ਨਾਲ ਗੱਲਬਾਤ ਕਰਦੇ, ਕਵਰ ਵੀ ਕਰਦੇ ਆ। ਉਹ ਕਹਿੰਦੇ ਅਸੀਂ ਅਹ, ਅੰਦਰ ਹੀ ਖੇਤਾਂ 'ਚ ਪਾਉਣ ਨੂੰ ਤਿਆਰ ਆ, ਪਰ ਕੀ ਹੁੰਦਾ, ਸੁੰਡੀ ਪੈ ਜਾਂਦੀ ਹੈ, ਤਾਂ ਸੁੰਡੀ ਪੈਣ ਕਰਕੇ ਜਿਹੜੇ ਐਗਰੀਕਲਚਰ ਵਾਲੇ ਹੁੰਦੇ ਉਹ ਮੁੜ ਕੇ ਸਾਡੇ ਕੋਲ ਨਹੀਂ ਆਉਂਦੇ। ਇਸ ਕਰਕੇ ਸਾਨੂੰ ਮਜਬੂਰਨ ਅੱਗ ਲਾਉਣੀ ਪੈਂਦੀ ਹੈ। ਇਸ ਤੇ ਥੋੜ੍ਹਾ ਧਿਆਨ ਦਿੱਤਾ ਜਾਵੇ ਕਿਸਾਨ
ਨਹੀਂ, ਸਾਰਾ ਵੇਖੋ, ਅਸੀਂ ਸਾਰੇ ਹਰ ਇੱਕ ਗੱਲ ਦਾ ਧਿਆਨ ਜ਼ਰੂਰ ਕਰਨਾ ਤੇ ਸਾਡਾ ਫਰਜ਼ ਹੈ। ਜਿਵੇਂ ਕੋਈ ਗੱਲ ਨੋਟਿਸ 'ਚ ਆਉਂਦੀ ਹੈ, ਉਸ 'ਤੇ ਅਸੀਂ ਆਪਦਾ ਧਿਆਨ ਦੇ ਕੇ ਉਹਨੂੰ ਹੱਲ ਕਰਾਉਣ ਦੇ ਯਤਨ ਕਰਦੇ ਤੇ ਕਰਦੇ ਰਹਾਂਗੇ।
Thank you sir.
ਪਟਿਆਲੇ ਸ਼ਹਿਰ ਵਾਸੀਆਂ ਨੂੰ ਔਰ ਨਜ਼ਦੀਕੀ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੈ ਜਿਹੜੀ ਡਿਜੀਟਲ ਜਿਹੜੀ ਐਕਸਰੇ ਮਸ਼ੀਨ ਪਹਿਲੀ Punjab ਵਿੱਚ ਸਾਢੇ ਛੇ ਪੋਲੀਕਲੀਨਿਕ ਖੋਲ੍ਹੇ ਹੈ, ਉਹਨਾਂ 'ਚ ਪਹਿਲੀ ਇਸ ਜ਼ਿਲ੍ਹੇ ਨੂੰ ਦਿੱਤੀ ਗਈ ਹੈ, ਜਿਹਦੇ 'ਤੇ ਤਕਰੀਬਨ ਪਚਵੰਜਾ ਲੱਖ ਰੁਪਈਆ ਖਰਚ ਆਇਆ, ਜਿਹੜੀ ਕਿ ਪਹਿਲਾਂ ਆਮ ਜਾਨਵਰਾਂ ਨੂੰ ਡਿਟੈਕਟ ਕਰਨ ਵਾਸਤੇ ਬੜਾ ਔਖਾ ਹੋ ਜਾਂਦਾ ਸੀ। ਇਹਦੇ ਆਟੋਮੈਟਿਕ ਹੈ ਸਾਰਾ ਸਿਸਟਮ ਜਿਹੜਾ ਜਿਹੜਾ ਚਾਹੇ ਛੋਟਾ ਜਾਨਵਰ ਹੋਵੇ, ਵੱਡਾ ਹੋਵੇ, ਤੇ ਅੱਗੇ ਲੈ ਆਉਣਾ, ਉਹ ਆਪੇ ਇਹਦੇ ਰਾਹੀਂ ਸਭ ਕੁਛ ਜਿਹੜਾ ਉਹਦੀ ਐਕਸਰੇ ਸਹੀ ਕੁਛ ਹੋ।
Punjab
ਮੰਤਰੀ ਜੀ, ਹੋਰ Punjab ਦੇ ਵਿੱਚ ਹੋਰ ਵੀ ਕਿਹੜੀ ਕਿਹੜੀ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਮਸ਼ੀਨਾਂ ਲੱਗਣਗੀਆਂ ਜਿਵੇਂ ਤੁਸੀਂ ਗੱਲ?
ਵੇਖੋ, ਪਹਿਲਾਂ ਛੇ ਜਿਹੜੇ ਅਸੀਂ ਇਹ ਪੋਲੀਕਲੀਨਿਕ ਛੇ ਜ਼ਿਲ੍ਹਿਆਂ ਵਿੱਚ ਕੀਤੇ ਆ, ਉਹਨਾਂ 'ਚ ਕਰਕੇ ਫਿਰ ਹੌਲੀ ਹੌਲੀ ਸਾਰੇ ਥਾਵਾਂ 'ਤੇ ਜਿਵੇਂ ਜਿਵੇਂ ਲੋੜ ਪੈਂਦੀ।
ਇੱਕ ਮੰਤਰੀ ਸਾਹਿਬ, ਖੇਤੀਬਾੜੀ ਨੂੰ ਲੈ ਕੇ Punjab ਦੀ ਕੋਈ ਰਿਪੋਰਟ ਆਈ ਹੈ? ਜਿਸ ਤਰ੍ਹਾਂ ਪਹਿਲਾਂ ਵੀ ਸੀਐਮ ਸਾਹਿਬ ਨੇ ਕਿਹਾ ਸੀ ਕਿ ਰਿਪੋਰਟ ਜਿਹੜੀ ਹੈ ਜਨਤਕ ਕੀਤੀ ਜਾਵੇ ਕਿ ਜੋ Punjab ਦਾ ਨੁਕਸਾਨ ਹੋਇਆ। ਐਗਜ਼ੈਕਟ ਕੋਈ ਫਿਗਰ ਤੁਹਾਡੇ ਕੋਲ ਕੋਈ ਆਈ ਹੈ ਵੀ ਇੰਨਾ ਨੁਕਸਾਨ ਹੋਇਆ?
ਅਸਲ ਵਿੱਚ ਨਾ ਜਿੰਨਾ ਜਿੰਨਾ ਕੁ ਅਨੁਮਾਨ ਲਗਾਇਆ ਜਾ ਸਕਿਆ, ਅਜੇ ਤਾਂ ਵੇਖੋ ਹਾਲਾਤ ਪਤਾ ਨਹੀਂ ਫੇਰ ਇੱਕ ਦੋ ਤਰੀਕ ਨੂੰ ਕਹੀ ਜਾਂਦੇ। ਇਹ ਤੇਰਾਂ ਹਜ਼ਾਰ ਤੇ ਅੱਠ ਸੌ ਕਰੋੜ ਦਾ ਜਿਹੜਾ ਅਨੁਮਾਨ ਲਗਾਇਆ ਗਿਆ ਸੀ, ਉਸ ਤੋਂ ਬਾਅਦ ਹੋਰ ਹੋ ਰਿਹਾ ਸੀ, ਇਸ ਲਈ ਰਫ ਜਿਹੀ ਗੱਲ ਕੀਤੀ ਸੀ ਕਿ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਤਕਰੀਬਨ, ਜਿਹਦੇ 'ਚ ਪੰਜ ਲੱਖ ਏਕੜ ਜਿਹੜੀ ਸਾਡੀ ਫਸਲ ਤਬਾਹ ਹੋ ਗਈ ਹੈ, ਜਿਹੜੇ ਮੇਰੇ ਖਿਆਲ ਬਵੰਜਾ ਤਰਵੰਜਾ ਲੋਕਾਂ ਦੀ, ਮਨੁੱਖਾਂ ਦੀ ਮੌਤ ਹੋ ਗਈ ਹੈ, ਪੱਚੀ ਸੌ ਦੇ ਨੇੜੇ ਜਿਹੜੇ ਸਾਡੇ ਪਸ਼ੂ ਉਹ ਵਿਚਾਰੇ ਜਿਨ੍ਹਾਂ ਦੀ ਸ਼ਨਾਖਤ ਹੋ ਗਈ ਔਰ ਅਜੇ ਸ਼ਨਾਖਤ ਹੋਣੀ ਹੈ, ਕਿਉਂਕਿ ਕਈ ਥਾਵਾਂ 'ਤੇ ਪਾਣੀ ਖੜ੍ਹਾ, ਉੱਥੇ ਕੀ ਸੀ, ਕਿੰਨੇ ਸੀ, ਕਿਵੇਂ ਸੀ, ਘਰ ਵਾਲੇ ਮਿਲਣਗੇ ਉਸ ਤੋਂ ਬਾਅਦ। ਜਿਵੇਂ ਬਿਲਡਿੰਗਾਂ, ਪਚਾਸੀ ਸੌ ਕਿਲੋਮੀਟਰ ਸੜਕ ਡੈਮੇਜ ਹੋ ਗਈ, ਪੁਲ ਪੱਚੀ ਸੌ ਪੁਲੀਆਂ ਨਿੱਕੇ ਛੋਟੇ ਵੱਡੇ, ਸੋ ਇਸ ਤਰ੍ਹਾਂ ਕਾਫੀ ਨੁਕਸਾਨ ਜਿਹੜਾ ਵੱਡਾ। ਇੱਕ ਫਸਲਾਂ ਦਾ ਨੁਕਸਾਨ ਤਾਂ ਬਹੁਤ ਵਾਰੀ Punjab ਦੇ ਲੋਕਾਂ ਨੇ ਝੱਲਿਆ, ਇਸ ਵਾਰ ਇਹ ਉਜਾੜੇ ਦੇ ਰੂਪ ਵਿੱਚ ਹੋ ਗਿਆ। ਜੇ ਅਸੀਂ ਕਹੀਏ ਬਿਲਡਿੰਗਾਂ, ਚਾਹੇ ਉਹ ਸਰਕਾਰੀ ਬਿਲਡਿੰਗਾਂ ਸੀ, ਉਹ ਵੀ ਡੈਮੇਜ ਹੋ ਗਈਆਂ, ਸਕੂਲ, ਕਾਲਜ, ਹਸਪਤਾਲ, ਇਹ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਵਧੀਆ ਵਧੀਆ ਚੰਗੇ ਮਕਾਨ ਸੀ ਉਹ ਪਾਟ ਕੇ ਡੈਮੇਜ ਹੁੰਦੇ ਜਾਂਦੇ। ਛੋਟੇ ਜਿਹੜੇ ਲੋਕ ਸੀ ਮਸਾਂ ਉਹਨਾਂ ਨੇ ਆਪਣੇ ਦੋ ਕਮਰਿਆਂ ਦਾ ਮਕਾਨ ਬਣਾਇਆ ਹੁੰਦਾ, ਉਹਦੇ 'ਚ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਥਾਵਾਂ 'ਤੇ ਬੇਘਰੇ ਹੋ ਗਏ।
ਇੱਕ ਮਸਲੇ ਜਿਵੇਂ ਗੱਲ ਕੀਤੀ ਹੈ ਤੁਸੀਂ, ਖੇਤੀਬਾੜੀ ਦੀ ਗੱਲ ਕੀਤੀ ਹੈ, ਇੱਧਰ ਦੀ ਗੱਲ ਕੀਤੀ ਹੈ, ਕਿਉਂਕਿ ਜ਼ਿਆਦਾਤਰ ਸੈਕਟਰ ਦੇ ਵਿੱਚ ਖੇਤੀਬਾੜੀ ਵਿਭਾਗ ਦੀ ਗੱਲ ਕੀਤੀ ਜਾਵੇ ਜਾਂ ਫਿਰ ਪਿੰਡਾਂ ਦੀ ਗੱਲ ਕੀਤੀ ਜਾਵੇ, ਪ੍ਰਵਾਸੀ ਮਜ਼ਦੂਰ ਜਿਹੜੇ ਨੇ ਕਿਤੇ ਨਾ ਕਿਤੇ ਆਪਣੀ ਲੇਬਰ ਲਾਉਣ ਵਾਸਤੇ ਆਉਂਦੇ ਨੇ। ਪ੍ਰਵਾਸੀਆਂ ਨੂੰ ਲੈ ਕੇ ਬੜਾ ਮਾਮਲਾ ਗਰਮਾਇਆ ਕਿ ਸਰਕਾਰ ਪ੍ਰਵਾਸੀਆਂ ਦੀ ਸਹਿਮਤੀ ਦੇ ਵਿੱਚ ਹੈ ਜਾਂ ਫਿਰ ਪ੍ਰਵਾਸੀ ਵਾਕਈ Punjab 'ਚ ਬਾਹਰ ਜਾਣੇ ਚਾਹੀਦੇ ਨੇ?
ਨਹੀਂ ਨਹੀਂ, ਇੱਕ ਜਿਹੜੀ ਵੇਖੋ ਇਹ ਬਹੁਤ ਦੁਖਦਾਈ ਜਿਹੀ ਗੱਲ ਹੈ ਅਤੇ ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮੰਨਣ, ਸਰਬੱਤ ਦਾ ਭਲਾ ਭਲਾ ਮੰਗਣ ਵਾਲਾ, ਮੈਂ ਕਿਸੇ ਦੇ ਨਾਲ ਇਹੋ ਜਿਹੀ ਗੱਲ ਵਿੱਚ ਬੋਲਦਾ ਹੁੰਦਾ ਵੀ ਹੈ। ਜੇ ਕੋਈ ਮਾੜਾ ਕਰਦਾ ਤਾਂ ਉਹਨੂੰ ਸਜ਼ਾ ਹਰ ਇੱਕ ਨੂੰ ਮਿਲੂਗੀ। ਜਿਹੜੀ ਅਸੀਂ ਕਹਾਂਗੇ ਵੀ ਕਿਉਂਕਿ ਕੁਛ ਕੁ ਲੋਕ ਮਾੜੇ ਹੁੰਦੇ, ਕੁਛ ਵਿਚਾਰੇ ਆਪਦੇ ਇੱਥੇ ਮਿਹਨਤ ਕਰਨ ਅਤੇ ਸਾਡੇ ਲਈ ਵੀ ਸਹਾਈ ਹੋਣ ਆਏ ਹੁੰਦੇ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਕੋਈ ਇਸ ਤਰ੍ਹਾਂ ਦੇ ਵੀ ਹੁੰਦੇ, ਚੋਰ ਡਾਕੂ ਵੀ ਹੁੰਦੇ, ਉਹ 'ਚ ਸਜ਼ਾ ਉਸ ਨੂੰ ਮਿਲਦੀ ਹੈ।
ਆ ਮੰਤਰੀ ਸਾਹਿਬ, ਚਾਈਨਾ ਵਾਇਰਸ ਦਾ ਫੇਰ ਪ੍ਰਕੋਪ ਦੇਖਣ ਨੂੰ ਮਿਲਿਆ। ਅਗਰ ਚਾਈਨਾ ਵਾਇਰਸ ਪਟਿਆਲਾ ਜ਼ਿਲ੍ਹੇ ਦੇ ਵਿੱਚ ਨਾਰਥ ਵੀ ਆਇਆ ਜਾਂ ਹੋਰ।
ਮੈਂ ਮੈਂ ਇਸ ਰਿਪੋਰਟ ਹੈ ਕੋਈ ਛੇ ਹਜ਼ਾਰ ਏਕੜ ਦੀ ਉਹਦੇ 'ਤੇ ਉਹਦਾ ਹੈਗਾ ਪ੍ਰਭਾਵ, ਪਰੰਤੂ ਇਹ ਜਦੋਂ ਪਹਿਲਾਂ ਬਿਮਾਰੀ ਪੈਣ ਲੱਗੀ ਉਦੋਂ ਅਸੀਂ ਇਹਨੂੰ ਕੰਟਰੋਲ ਕਰ ਲਿਆ ਸੀ। ਜਿੱਥੇ ਜਿੱਥੇ ਕੋਈ ਥੋੜ੍ਹਾ ਜਿਹਾ ਜ਼ਿਮੀਂਦਾਰ ਭਰਾਵਾਂ ਨੇ ਸ਼ਿਕਾਇਤ ਕੀਤੀ, ਸਾਡੀਆਂ ਟੀਮਾਂ ਪਹੁੰਚੀਆਂ, ਖੇਤੀਬਾੜੀ ਯੂਨੀਵਰਸਿਟੀ ਦੀਆਂ ਵੀ, ਕੋਈ ਦਵਾਈਆਂ ਬਹੁਤੀਆਂ ਕੋਸਟਲੀ ਵੀ ਨਹੀਂ ਸੀ ਉਹ ਜਿਹੜੀਆਂ ਛਿੜਕਾਅ ਕਰਾਏ ਸੀ ਅਤੇ ਉਹਦੇ ਨਾਲ ਠੀਕ ਹੋ ਗਿਆ ਸੀ। ਪਰ ਇੱਕਾ ਦੁੱਕਾ ਕਿਤੇ ਨਾ ਕਿਤੇ ਕੋਈ ਗੱਲ ਰਹਿ ਜਾਂਦੀ ਹੈ, ਸੋ ਉਹਨੂੰ ਵੀ ਐਗਜ਼ਾਮਨ ਕਰ ਰਹੇ।
ਮੈਂ ਸਟਬਲ ਬਰਨਿੰਗ ਦੀ ਵੀ ਗੱਲ ਕਰੂੰਗਾ ਮੰਤਰੀ, ਸਟਬਲ ਬਰਨਿੰਗ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਕੇਸ ਦੇਖਣ ਤੇ ਜਾਣਗੇ, ਜਦਕਿ ਸੁਪਰੀਮ ਸੁਪਰੀਮ ਕੋਰਟ ਵੀ ਕਾਫੀ ਦਿਖਾਈ ਦੇ ਰਿਹਾ ਹੈ।
ਮੁਆਵਜ਼ੇ ਵੇਖੋ, ਹਾਂ, ਮੈਂ ਵੀ ਸੁਪਰੀਮ ਕੋਰਟ ਦਾ ਸੁਣਿਆ,
ਜੀ ਜੀ।
ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਜਾਣਬੁੱਝ ਕੇ ਅੱਗ ਲਾਉਂਦੇ। ਰੋਜ਼ ਬਰੂਜ਼ ਦੀਵਾਲੀ ਨੂੰ ਬਹੁਤ ਕੁਛ ਹੋਣਾ, ਵੈਸੇ ਵੀ ਜਿਹੜਾ ਧੂੰਏ ਦਾ ਪ੍ਰਦੂਸ਼ਣ ਅਤੇ ਗੱਡੀਆਂ ਮੋਟਰਾਂ ਦਾ ਵੀ ਹੋ ਗਿਆ, ਇੰਡਸਟਰੀ ਦਾ ਵੀ ਹੋ ਗਿਆ, ਇਹ ਇੱਕ ਸੀਜ਼ਨ ਵਿੱਚ ਥੋੜ੍ਹਾ ਜਿਹਾ ਆਉਂਦਾ, ਇਸ ਨੂੰ ਨਾ ਜ਼ਿਆਦਾ ਟਾਰਗੇਟ ਕੀਤਾ ਜਾਂਦਾ। ਪਰੰਤੂ ਫਿਰ ਵੀ Punjab ਵਿੱਚ ਬਹੁਤ ਵੱਡਾ ਉਪਰਾਲਾ ਕਾਫੀ ਸਾਲਾਂ ਤੋਂ ਲੱਗੇ ਹੋਏ ਆ। ਤਿੰਨ ਕੁ ਸਾਲ ਤਾਂ, ਸਾਢੇ ਤਿੰਨ ਸਾਲ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ। ਮੈਂ ਪਹਿਲੀਆਂ ਦਾ ਵੀ ਕਹਿੰਦਾ, ਉਹਨਾਂ ਨੇ ਵੀ ਅੱਜ ਤੱਕ ਇੱਕ ਲੱਖ ਅਠਤਾਲੀ ਹਜ਼ਾਰ ਮਸ਼ੀਨਰੀ, ਜਿਹਦੇ 'ਚ ਹੈਪੀ ਸੀਡਰ, ਜ਼ੀਰੋ ਟਿਲ ਡਰਿਲ ਕਹਿੰਦੇ ਆ ਉਸਨੂੰ, ਉਸ ਤੋਂ ਇਲਾਵਾ ਹੁਣ ਜਿਹੜੇ ਬੇਲਰ ਵਗੈਰਾ, ਮਲਚਰ, ਇਸ ਤੋਂ ਜਿਹੜਾ ਰੋਟਾਵੇਟਰ, ਜਿਹੜੀ ਵੀ ਉਹਨੂੰ ਕੰਜ਼ੂਮ ਕਰਨ ਵਾਲੀਆਂ, ਉਹਨੂੰ ਵਰਤਣ ਵਾਸਤੇ ਉਹਦੀਆਂ ਗੱਠਾਂ ਵੱਧ ਜਾਣਗੀਆਂ, ਉਹ ਇੰਡਸਟਰੀ ਦੇ ਕੰਮ ਆਜੂ, ਚਾਰੇ ਦੇ ਕੰਮ ਆਜੂ, ਪੈਲਟ ਬਣ ਜਾਂਦੇ ਆ। ਹੌਲੀ ਹੌਲੀ ਉਹ ਇੰਡਸਟਰੀ ਵੀ ਲੱਗ ਜੂ। ਪਰ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਵਾਂ, ਅਸੀਂ ਸੱਤਰ ਪਰਸੈਂਟ ਤੋਂ ਵੱਧ ਪਿਛਲੇ ਸਾਲ ਤੱਕ ਕੰਟਰੋਲ ਕਰ ਲਿਆ। ਐਤਕੀ ਪੰਦਰਾਂ ਹਜ਼ਾਰ ਜਿਹੜੀ ਮਸ਼ੀਨਰੀ ਸੈਕਸ਼ਨ ਹੋ ਗਈ, ਬਾਰਾਂ ਹਜ਼ਾਰ ਦੇ ਨੇੜੇ ਜਿਹੜੇ ਜ਼ਿਮੀਂਦਾਰਾਂ ਨੇ ਅਤੇ ਜੋ ਸੁਸਾਇਟੀਆਂ ਨੇ, ਪੰਚਾਇਤਾਂ ਨੇ ਖਰੀਦ ਲਈ। ਸੋ ਇਹਦੇ ਨਾਲ ਮੈਂ ਤਾਂ ਸਮਝਦਾ ਹੋਰ ਅਸੀਂ ਅੱਗੇ ਵੱਧ ਜਾਂਗੇ, ਅਸੀਂ ਅੱਸੀ ਪਚਾਸੀ ਪਰਸੈਂਟ ਨੂੰ ਪਹੁੰਚ ਜਾਂਗੇ। ਇੰਨੇ ਇੰਡਸਟਰੀ ਲਈ ਵੀ ਇਹ ਬਾਇਓਗੈਸ, ਬਾਇਓਥਰਮਲ, ਹੋਰ ਕਈ ਕੁਛ ਲੱਗਣ ਲਈ ਉਹਦੇ ਵਿੱਚ ਵੀ ਕੰਮ ਹੈ।
ਮੰਤਰੀ ਸਾਹਿਬ, ਅਸੀਂ ਕਿਸਾਨਾਂ ਨਾਲ ਗੱਲਬਾਤ ਕਰਦੇ, ਕਵਰ ਵੀ ਕਰਦੇ ਆ। ਉਹ ਕਹਿੰਦੇ ਅਸੀਂ ਅਹ, ਅੰਦਰੀ ਹੀ ਖੇਤਾਂ 'ਚ ਸਮਾਨ ਤਿਆਰ ਆ, ਪਰ ਚੀਜ਼ ਦਾ ਸੁੰਡੀ ਪੈ ਜਾਂਦੀ ਤੇ ਸੁੰਡੀ ਪੈਣ ਕਰਕੇ ਜਿਹੜੇ ਐਗਰੀਕਲਚਰ ਵਾਲੇ ਹੁੰਦੇ, ਉਹ ਮੁੜ ਕੇ ਸਾਡੇ ਕੋਲ ਨਹੀਂ ਆਉਂਦੇ। ਇਸ ਕਰਕੇ ਸਾਨੂੰ ਮਜਬੂਰਨ ਅੱਗ ਲਾਉਣੀ ਪੈਂਦੀ ਹੈ। ਇਸ ਤੇ ਥੋੜ੍ਹਾ ਧਿਆਨ ਦਿੱਤਾ ਜਾਵੇ ਕਿਸਾਨ।
ਨਹੀਂ ਸਾਰਾ ਵੇਖੋ, ਅਸੀਂ ਸਾਰੇ ਹਰ ਇੱਕ ਗੱਲ ਦਾ ਧਿਆਨ ਜ਼ਰੂਰ ਕਰਨਾ ਤੇ ਸਾਡਾ ਫਰਜ਼ ਹੈ। ਜਿਵੇਂ ਕੋਈ ਗੱਲ ਨੋਟਿਸ 'ਚ ਆਉਂਦੀ ਹੈ, ਉਸ 'ਤੇ ਅਸੀਂ ਆਪਦਾ ਧਿਆਨ ਦੇ ਕੇ ਉਹਨੂੰ ਹੱਲ ਕਰਾਉਣ ਦੇ ਯਤਨ ਕਰਦੇ ਤੇ ਕਰਦੇ ਰਹਾਂਗੇ।
Thank you sir.
ਪਟਿਆਲੇ ਸ਼ਹਿਰ ਵਾਸੀਆਂ ਨੂੰ ਔਰ ਨਜ਼ਦੀਕੀ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੈ ਜਿਹੜੀ ਡਿਜੀਟਲ ਜਿਹੜੀ ਐਕਸਰੇ ਮਸ਼ੀਨ ਪਹਿਲੀ Punjab ਵਿੱਚ ਸਾਢੇ ਛੇ ਪੋਲੀਕਲੀਨਿਕ ਖੋਲ੍ਹੇ ਹੈ, ਉਹਨਾਂ 'ਚ ਪਹਿਲੀ ਇਸ ਜ਼ਿਲ੍ਹੇ ਨੂੰ ਦਿੱਤੀ ਗਈ ਹੈ, ਜਿਹਦੇ 'ਤੇ ਤਕਰੀਬਨ ਪਚਵੰਜਾ ਲੱਖ ਰੁਪਈਆ ਖਰਚ ਆਇਆ, ਜਿਹੜੀ ਕਿ ਪਹਿਲਾਂ ਆਮ ਜਾਨਵਰਾਂ ਨੂੰ ਡਿਟੈਕਟ ਕਰਨ ਵਾਸਤੇ ਬੜਾ ਔਖਾ ਹੋ ਜਾਂਦਾ ਸੀ। ਇਹਦੇ ਆਟੋਮੈਟਿਕ ਹੈ ਸਾਰਾ ਸਿਸਟਮ ਜਿਹੜਾ ਜਿਹੜਾ ਚਾਹੇ ਛੋਟਾ ਜਾਨਵਰ ਹੋਵੇ, ਵੱਡਾ ਹੋਵੇ, ਤੇ ਅੱਗੇ ਲੈ ਆਉਣਾ, ਉਹਨੂੰ ਆਪੇ ਇਹਦੇ ਰਾਹੀਂ ਸਭ ਕੁਛ ਜਿਹੜਾ ਉਹਦੀ ਐਕਸਰੇ ਸਹੀ ਕੁਛ ਹੋ।
Punjab
ਮੰਤਰੀ ਜੀ, ਹੋਰ Punjab ਦੇ ਵਿੱਚ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਮਸ਼ੀਨਾਂ ਲੱਗਣਗੀਆਂ, ਜਿਵੇਂ ਤੁਸੀਂ ਗੱਲ?
ਵੇਖੋ, ਪਹਿਲਾਂ ਛੇ ਜਿਹੜੇ ਅਸੀਂ ਇਹ ਪੋਲੀਕਲੀਨਿਕ ਛੇ ਜ਼ਿਲ੍ਹਿਆਂ ਵਿੱਚ ਕੀਤੇ ਆ, ਉਹਨਾਂ 'ਚ ਕਰਕੇ ਫਿਰ ਹੌਲੀ ਹੌਲੀ ਸਾਰੇ ਥਾਵਾਂ 'ਤੇ ਜਿਵੇਂ ਜਿਵੇਂ ਲੋੜ ਪੈਂਦੀ।
ਇੱਕ ਮੰਤਰੀ ਸਾਹਿਬ, ਖੇਤੀਬਾੜੀ ਨੂੰ ਲੈ ਕੇ Punjab ਦੀ ਕੋਈ ਰਿਪੋਰਟ ਆਈ ਹੈ? ਜਿਸ ਤਰ੍ਹਾਂ ਪਹਿਲਾਂ ਵੀ ਸੀਐਮ ਸਰ ਨੇ ਵੀ ਕਿਹਾ ਸੀ ਕਿ ਰਿਪੋਰਟ ਜਿਹੜੀ ਹੈ ਜਨਤਕ ਕੀਤੀ ਜਾਵੇ ਕਿ ਜੋ Punjab ਦਾ ਨੁਕਸਾਨ ਹੋਇਆ। ਐਗਜ਼ੈਕਟ ਕੋਈ ਫਿਗਰ ਤੁਹਾਡੇ ਕੋਲ ਕੋਈ ਆਈ ਹੈ ਵੀ ਇੰਨਾ ਨੁਕਸਾਨ ਹੋਇਆ?
ਅਸਲ ਵਿੱਚ ਨਾ ਜਿੰਨਾ ਜਿੰਨਾ ਕੁ ਅਨੁਮਾਨ ਲਗਾਇਆ ਜਾ ਸਕਿਆ, ਅਜੇ ਤਾਂ ਵੇਖੋ ਹਾਲਾਤ ਪਤਾ ਨਹੀਂ, ਫੇਰ ਇੱਕ ਦੋ ਤਰੀਕ ਨੂੰ ਕਹੀ ਜਾਂਦੇ। ਇਹ ਤੇਰਾਂ ਹਜ਼ਾਰ ਤੇ ਅੱਠ ਸੌ ਕਰੋੜ ਦਾ ਜਿਹੜਾ ਅਨੁਮਾਨ ਲਗਾਇਆ ਗਿਆ ਸੀ, ਉਸ ਤੋਂ ਬਾਅਦ ਹੋਰ ਹੋ ਰਿਹਾ ਸੀ, ਇਸ ਲਈ ਰਫ ਜਿਹੀ ਗੱਲ ਕੀਤੀ ਸੀ ਕਿ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਤਕਰੀਬਨ, ਜਿਹਦੇ 'ਚ ਪੰਜ ਲੱਖ ਏਕੜ ਜਿਹੜੀ ਸਾਡੀ ਫਸਲ ਤਬਾਹ ਹੋ ਗਈ ਹੈ, ਜਿਹੜੇ ਮੇਰੇ ਖਿਆਲ ਬਵੰਜਾ ਤਰਵੰਜਾ ਲੋਕਾਂ ਦੀ, ਮਨੁੱਖਾਂ ਦੀ ਮੌਤ ਹੋ ਗਈ ਹੈ। ਪੱਚੀ ਸੌ ਦੇ ਨੇੜੇ ਜਿਹੜੇ ਸਾਡੇ ਪਸ਼ੂ ਉਹ ਵਿਚਾਰੇ, ਜਿਨ੍ਹਾਂ ਦੀ ਸ਼ਨਾਖਤ ਹੋ ਗਈ ਔਰ ਅਜੇ ਸ਼ਨਾਖਤ ਹੋਣੀ ਹੈ, ਕਿਉਂਕਿ ਕਈ ਥਾਵਾਂ 'ਤੇ ਪਾਣੀ ਖੜ੍ਹਾ, ਉੱਥੇ ਕੀ ਸੀ, ਕਿੰਨੇ ਸੀ, ਕਿਵੇਂ ਸੀ, ਘਰ ਵਾਲੇ ਮਿਲਣਗੇ ਉਸ ਤੋਂ ਬਾਅਦ। ਜਿਵੇਂ ਬਿਲਡਿੰਗਾਂ, ਪਚਾਸੀ ਸੌ ਕਿਲੋਮੀਟਰ ਸੜਕ ਡੈਮੇਜ ਹੋ ਗਈ, ਪੁਲ ਪੱਚੀ ਸੌ ਪੁਲੀਆਂ ਨਿੱਕੇ ਛੋਟੇ ਵੱਡੇ। ਸੋ ਇਸ ਤਰ੍ਹਾਂ ਕਾਫੀ ਨੁਕਸਾਨ ਜਿਹੜਾ ਵੱਡਾ, ਇੱਕ ਫਸਲਾਂ ਦਾ ਨੁਕਸਾਨ ਤਾਂ ਬਹੁਤ ਵਾਰੀ Punjab ਦੇ ਲੋਕਾਂ ਨੇ ਝੱਲਿਆ, ਇਸ ਵਾਰ ਇਹ ਉਜਾੜੇ ਦੇ ਰੂਪ ਵਿੱਚ ਹੋ ਗਿਆ। ਜੇ ਅਸੀਂ ਕਹੀਏ ਬਿਲਡਿੰਗਾਂ, ਚਾਹੇ ਉਹ ਸਰਕਾਰੀ ਬਿਲਡਿੰਗਾਂ ਸੀ, ਉਹ ਵੀ ਡੈਮੇਜ ਹੋ ਗਈਆਂ, ਸਕੂਲ, ਕਾਲਜ, ਹਸਪਤਾਲ, ਇਹ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਵਧੀਆ ਵਧੀਆ ਚੰਗੇ ਮਕਾਨ ਸੀ, ਉਹ ਪਾਟ ਕੇ ਡੈਮੇਜ ਹੁੰਦੇ ਜਾਂਦੇ। ਛੋਟੇ ਜਿਹੜੇ ਲੋਕ ਸੀ, ਮਸਾਂ ਉਹਨਾਂ ਨੇ ਆਪਣੇ ਦੋ ਕਮਰਿਆਂ ਦਾ ਮਕਾਨ ਬਣਾਇਆ ਹੁੰਦਾ, ਉਹਦੇ 'ਚ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਥਾਵਾਂ 'ਤੇ ਬੇਘਰੇ ਹੋ ਗਏ।
ਇੱਕ ਮੰਤਰੀ ਜਿਵੇਂ ਗੱਲ ਕੀਤੀ ਹੈ ਤੁਸੀਂ ਖੇਤੀਬਾੜੀ ਦੀ ਗੱਲ ਕੀਤੀ ਹੈ, ਇੱਧਰ ਦੀ ਗੱਲ ਕੀਤੀ ਹੈ, ਕਿਉਂਕਿ ਜ਼ਿਆਦਾਤਰ ਸੈਕਟਰ ਦੇ ਵਿੱਚ ਖੇਤੀਬਾੜੀ ਵਿਭਾਗ ਦੀ ਗੱਲ ਕੀਤੀ ਜਾਵੇ ਜਾਂ ਫਿਰ ਪਿੰਡਾਂ ਦੀ ਗੱਲ ਕੀਤੀ ਜਾਵੇ, ਪ੍ਰਵਾਸੀ ਮਜ਼ਦੂਰ ਜਿਹੜੇ ਨੇ ਕਿਤੇ ਨਾ ਕਿਤੇ ਆਪਣੀ ਲੇਬਰ ਲਾਉਣ ਵਾਸਤੇ ਆਉਂਦੇ ਨੇ। ਪ੍ਰਵਾਸੀਆਂ ਨੂੰ ਲੈ ਕੇ ਬੜਾ ਮਾਮਲਾ ਗਰਮਾਇਆ ਕਿ ਸਰਕਾਰ ਪ੍ਰਵਾਸੀਆਂ ਦੀ ਸਹਿਮਤੀ ਦੇ ਵਿੱਚ ਹੈ ਜਾਂ ਫਿਰ ਪ੍ਰਵਾਸੀ ਬਾਕੀ Punjab 'ਚ ਬਾਹਰ ਜਾਣੇ ਚਾਹੀਦੇ ਨੇ?
ਨਹੀਂ ਨਹੀਂ, ਇੱਕ ਜਿਹੜੀ ਵੇਖੋ, ਇਹ ਬਹੁਤ ਦੁਖਦਾਈ ਜਿਹੀ ਗੱਲ ਹੈ ਅਤੇ ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮੰਨਣ, ਸਰਬੱਤ ਦਾ ਭਲਾ ਭਲਾ ਮੰਗਣ ਵਾਲਾ, ਮੈਂ ਕਿਸੇ ਦੇ ਨਾਲ ਇਹੋ ਜਿਹੀ ਗੱਲ ਵਿੱਚ ਬੋਲਦਾ ਹੁੰਦਾ ਵੀ ਹੈ। ਜੇ ਕੋਈ ਮਾੜਾ ਕਰਦਾ ਤਾਂ ਉਹਨੂੰ ਸਜ਼ਾ ਹਰ ਇੱਕ ਨੂੰ ਮਿਲੂਗੀ। ਜਿਹੜੀ ਅਸੀਂ ਕਹਾਂਗੇ ਵੀ ਕਿਉਂਕਿ ਕੁਛ ਕੁ ਲੋਕ ਮਾੜੇ ਹੁੰਦੇ, ਕੁਛ ਵਿਚਾਰੇ ਆਪਦੇ ਇੱਥੇ ਮਿਹਨਤ ਕਰਨ ਅਤੇ ਸਾਡੇ ਲਈ ਵੀ ਸਹਾਈ ਹੋਣ ਆਏ ਹੁੰਦੇ, ਤੁਸੀਂ ਵੀ ਜਾਣਦੇ ਹੋ। ਕੋਈ ਇਸ ਤਰ੍ਹਾਂ ਦੇ ਵੀ ਹੁੰਦੇ, ਚੋਰ ਡਾਕੂ ਵੀ ਹੁੰਦੇ, ਉਹ 'ਚ ਸਜ਼ਾ ਉਸ ਨੂੰ ਮਿਲਦੀ ਹੈ।
ਆ ਮੰਤਰੀ ਸਾਹਿਬ।